ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਮੀਗ੍ਰੈਂਟ ਨੂੰ ਲੈ ਕੇ ਅਮਰੀਕਾ ਦੇ ਲਗਾਤਾਰ ਜਿਹੜੇ ਸਰਕਾਰ ਹੈ ਉਹ ਸਖਤ ਰੁਖ ਅਖਤਿਆਰ ਕਰ ਰਹੀ ਹੈ। ਇੱਕ ਹੋਰ ਜਿਹੜੀ ਖਬਰ ਆਈ ਹੈਗੀ ਹੈ ਕਿ ਇੱਕ Perfume ਦੀ ਬੋਤਲ ਨੇ ਅੰਦਰ ਕਰਾ ਦਿੱਤਾ ਹੈ ਭਾਰਤ ਦਾ ਮੁੰਡਾ। ਕਾਰਨ ਕੀ ਬਣੇ ਹੈਗੇ ਨੇ? ਸੁਖਦੇਵ ਸਿੰਘ ਚੁਗਾਵਾਂ ਜੀ ਮੇਰੇ ਨਾਲ ਮੌਜੂਦ ਨੇ, ਲੈਂਦੇ ਆ ਉਹਨਾਂ ਦੇ ਕੋਲੋਂ ਜ਼ਿਆਦਾ ਜਾਣਕਾਰੀ। ਚੁਗਾਵਾਂ ਸਾਹਿਬ, ਦੱਸਿਓ ਸਾਡੇ ਦਰਸ਼ਕਾਂ ਨੂੰ ਇਸ ਖਬਰ ਦੇ ਬਾਬਤ ਕਿ ਏਅਰਪੋਰਟ ਤੇ ਇੱਕ Perfume ਦੀ ਬੋਤਲ ਕਰਕੇ ਹਿਰਾਸਤ ਦੇ ਵਿੱਚ ਲੈ ਲਿਆ ਇਸ ਭਾਰਤੀ ਨੌਜਵਾਨ ਨੂੰ।
ਬਿਲਕੁਲ ਜੀ ਚੰਦ ਸਾਹਿਬ, ਤੁਸੀਂ ਬਿਲਕੁਲ ਸਹੀ ਗੱਲ ਕੀਤੀ ਹੈ। ਅਮਰੀਕਾ ਦੇ ਵਿੱਚ ਅਰਕਨਸਾਸ ਸੂਬਾ ਹੈਗਾ, ਉੱਥੇ ਇੱਕ ਭਾਰਤੀ ਨੌਜਵਾਨ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਇਸ ਕਰਕੇ ਕੀਤਾ ਗਿਆ ਕਿ ਉਹਦੇ ਕੋਲ ਇੱਕ ਬੋਤਲ ਮਿਲੀ ਆ, ਬੋਤਲ ਦੇ ਉੱਪਰ ਅਫੀਮ ਦਾ ਲੇਬਲ ਲੱਗਾ ਹੋਇਆ। ਸੋ ਇਹ ਇੱਕ ਨਸ਼ੀਲਾ ਪਦਾਰਥ ਹੁੰਦਾ, ਤੁਹਾਨੂੰ ਪਤਾ ਹੈ ਅਫੀਮ ਜਿਹੜੀ ਹੈ ਉਹ ਨਸ਼ਾ ਮੰਨਿਆ ਜਾਂਦਾ ਹੈ। ਕਹਿੰਦੇ ਨੇ ਕਿ ਇਹ ਗੱਲ ਹੈਗੀ ਹੈ ਕਿ ਇੱਕ ਭਾਰਤੀ ਵਿਅਕਤੀ ਇੱਕ Perfume ਦੀ ਬੋਤਲ ਕਾਰਨ ਦੇਸ਼ ਨਿਕਾਲੇ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਉਸ ਦਾ ਵਿਆਹ ਇੱਕ ਅਮਰੀਕੀ ਨਾਗਰਿਕ ਨਾਲ ਹੋਇਆ ਤੇ ਉਹ ਉੱਥੇ ਸੈਟਲ ਹੋਣ ਦੀ ਯੋਜਨਾ ਬਣਾ ਰਿਹਾ ਸੀ, ਪਰ ਇੱਕ ਗਲਤਫਹਿਮੀ ਕਾਰਨ ਸਭ ਪੁੱਠਾ ਪੈ ਗਿਆ। 3 ਮਈ ਨੂੰ ਕਹਿੰਦੇ ਇੱਕ ਗੱਲ ਹੋਈ ਕਿ ਕਪਲ ਰਘੂ ਨਾਮ ਦਾ ਇੱਕ ਭਾਰਤੀ ਅਮਰੀਕੀ ਅਰਕਨਸਾਸ ਵਿੱਚ ਕਿਸੇ ਨੂੰ ਭੋਜਨ ਪਹੁੰਚਾ ਰਿਹਾ ਸੀ। ਜਦੋਂ ਪੁਲਿਸ ਨੇ ਉਸ ਨੂੰ ਟ੍ਰੈਫਿਕ ਜਾਂਚ ਲਈ ਰੋਕਿਆ, ਉਸਨੇ ਉਸਦੀ ਕਾਰ ਵਿੱਚ ਅਫੀਮ ਲੇਬਲ ਵਾਲੀ ਇੱਕ ਬੋਤਲ ਦੇਖੀ। ਅਫੀਮ ਇੱਕ ਤੁਹਾਨੂੰ ਪਤਾ ਨਸ਼ੀਲਾ ਪਦਾਰਥ ਹੈ, ਪਾਬੰਦੀਸ਼ੁਦਾ ਵੀ ਹੈ ਅਮਰੀਕਾ ਵਿੱਚ। ਤੇ ਰਘੂ ਨੇ ਦਾਅਵਾ ਕੀਤਾ ਕਿ ਇਹ ਅਫੀਮ ਨਹੀਂ ਸੀ, ਸਗੋਂ ਅਫੀਮ ਲੇਬਲ ਵਾਲੀ ਇੱਕ Perfume ਦੀ ਬੋਤਲ ਸੀ, ਪਰ ਪੁਲਿਸ ਨੇ ਉਸ ਤੇ ਵਿਸ਼ਵਾਸ ਨਹੀਂ ਕੀਤਾ। ਉਹਨਾਂ ਨੇ ਉਸ ਨੂੰ ਨਸ਼ੀਲੇ ਪਦਾਰਥ ਰੱਖਣ ਦੇ ਦੋਸ਼ ਵਿੱਚ ਹਿਰਾਸਤ ਵਿੱਚ ਲੈ ਲਿਆ। ਦਾ ਗਾਰਡੀਅਨ ਦੇ ਅਨੁਸਾਰ ਰਘੂ ਨੂੰ ਬਾਅਦ ਵਿੱਚ 3 ਦਿਨਾਂ ਲਈ ਸ਼ੈਲੀਨ ਕਾਉਂਟੀ ਜੇਲ੍ਹ ਵਿੱਚ ਰੱਖਿਆ ਗਿਆ। ਹਾਲਾਂਕਿ ਅਰਕਨਸਾਸ ਸਟੇਟ ਜਿਹੜਾ ਕ੍ਰਾਈਮ ਲੈਬ ਹੈ, ਉਹਨਾਂ ਵੱਲੋਂ ਇਹ ਜਾਂਚ ਕੀਤੀ ਗਈ ਤੇ ਪੁਸ਼ਟੀ ਵੀ ਕਰ ਦਿੱਤੀ ਗਈ ਕਿ ਇਹ Perfume ਹੀ ਸੀ, ਅਫੀਮ ਨਹੀਂ ਸੀ। ਪਰ ਇਸੇ ਦੇ ਨਾਲ ਰਘੂ ਦੀਆਂ ਮੁਸ਼ਕਲਾਂ ਖਤਮ ਨਹੀਂ ਹੋਈਆਂ, ਕਿਉਂਕਿ ਜਦੋਂ ਉਸ ਨੂੰ ਹਿਰਾਸਤ ਕੀਤਾ ਗਿਆ ਤਾਂ ਫਿਰ ਉਸ ਤੋਂ ਬਾਅਦ ਉਹਦੀ ਬੈਕਗ੍ਰਾਉਂਡ ਚੈੱਕ ਕੀਤੀ ਗਈ, ਉਹਦਾ ਇਮੀਗ੍ਰੇਸ਼ਨ ਸਟੇਟਸ ਚੈੱਕ ਕੀਤਾ ਗਿਆ। ਜਦੋਂ ਰਘੂ ਜੇਲ੍ਹ ਵਿੱਚ ਸੀ ਤੇ ਅਧਿਕਾਰੀਆਂ ਨੇ ਉਹਦੇ ਇਮੀਗ੍ਰੇਸ਼ਨ ਦਸਤਾਵੇਜ਼ਾਂ ਵਿੱਚ ਇੱਕ ਸਮੱਸਿਆ ਦਾ ਪਤਾ ਲੱਗਿਆ ਕਿ ਉਹਦੇ ਵੀਜ਼ੇ ਦੀ ਮਿਆਦ ਖਤਮ ਹੋ ਗਈ ਸੀ।
ਅੱਛਾ, ਇੱਕ ਚੁਗਾਵਾਂ ਸਾਹਿਬ ਮਾਫ ਕਰਿਓ, ਇੱਕ ਚੀਜ਼ ਕਲੀਅਰ ਮਾੜੀ ਜਿਹੀ ਕਰ ਦਿਓ, ਔਰ ਤੁਹਾਡੀ ਆਵਾਜ਼ ਮੈਨੂੰ ਲੱਗਦਾ ਮੇਰੇ ਤੱਕ ਜਾਂ ਤਾਂ ਮੈਨੂੰ ਸਹੀ ਤਰੀਕੇ ਨਾਲ ਸੁਣਾਈ ਨਹੀਂ ਦਿੱਤਾ। ਸਾਡੇ ਦਰਸ਼ਕਾਂ ਨੂੰ ਇਹ ਚੀਜ਼ ਕਰਿਓ ਕਲੀਅਰ ਕਿ ਜਦੋਂ ਜਾਂਚ ਕੀਤੀ ਅਧਿਕਾਰੀਆਂ ਨੇ, ਕੀ ਉਹ Perfume ਹੀ ਸੀ ਜਾਂ ਫਿਰ ਅਫੀਮ ਸੀ ਉਹਦੇ 'ਚ?
ਬਿਲਕੁਲ, ਉਹ ਦੀ ਜਿਹੜੀ ਬੋਤਲ ਸੀ ਉਹਦੇ ਵਿੱਚ Perfume ਸੀ, ਅਫੀਮ ਨਹੀਂ ਸੀ, ਪਰ ਅਫੀਮ ਦਾ ਲੇਬਲ ਲੱਗਾ ਹੋਇਆ ਸੀਗਾ। ਲੈਬ ਵੱਲੋਂ ਇਹ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਉਹਦੇ ਵਿੱਚ ਅਫੀਮ ਜਾਂ ਨਸ਼ੀਲਾ ਪਦਾਰਥ ਨਹੀਂ ਸੀ।
ਨਹੀਂ ਸੀ।
ਪਰ ਹੁਣ ਭਾਵੇਂ ਇਸ ਕੇਸ ਵਿੱਚੋਂ ਤਾਂ ਉਹ ਬਚਦਾ ਦਿਖਾਈ ਦਿੱਤਾ, ਪਰ ਜਿਹੜੀ ਉਹਦੀ ਅਗਲੀ ਸਮੱਸਿਆ ਆ ਉਹ ਇਹ ਬਣ ਗਈ ਹੈ ਕਿ ਹੁਣ ਉਹਦੇ ਇਮੀਗ੍ਰੇਸ਼ਨ ਦਸਤਾਵੇਜ਼ਾਂ ਵਿੱਚ ਇੱਕ ਪ੍ਰੋਬਲਮ ਆ ਗਈ ਹੈ। ਉਹ ਇਹ ਹੈ ਕਿ ਦੱਸਿਆ ਜਾ ਰਿਹਾ ਕਿ ਉਹਦਾ ਜਿਹੜਾ ਵੀਜ਼ਾ ਸੀ ਉਹ ਐਕਸਪਾਇਰ ਹੋ ਚੁੱਕਾ ਸੀ ਤੇ ਪਰ ਰਘੂ ਦੇ ਵਕੀਲ ਨੇ ਇਸ ਦਾ ਕਾਰਨ ਇੱਕ ਪ੍ਰਸ਼ਾਸਕੀ ਗਲਤੀ ਦੱਸਿਆ ਹੈ, ਪਰ ਅਧਿਕਾਰੀਆਂ ਨੇ ਉਸ ਨੂੰ ਲੁਧਿਆਣਾ ਦੇ ਫੈਡਰਲ ਇਮੀਗ੍ਰੇਸ਼ਨ ਸੈਂਟਰ ਵਿੱਚ ਜਿਹੜਾ ਤਬਦੀਲ ਕਰ ਦਿੱਤਾ ਹੈ। ਉੱਥੇ USA immigration ਅਤੇ ਕਸਟਮ ਇਨਫੋਰਸਮੈਂਟ ਜਿਹੜੀ ਆਈਸ ਹੈ ਉਸ ਨੂੰ 30 ਦਿਨਾਂ ਦੀ ਹਿਰਾਸਤ ਵਿੱਚ ਰੱਖਿਆ। 20 ਮਈ ਨੂੰ ਜ਼ਿਲ੍ਹਾ ਅਦਾਲਤ ਨੇ ਰਘੂ ਨੂੰ ਅਫੀਮ ਰੱਖਣ ਦੇ ਦੋਸ਼ਾਂ ਤੋਂ ਬਰੀ ਕਰ ਦਿੱਤਾ, ਪਰ ਉਹਦਾ ਵੀਜ਼ਾ ਰੱਦ ਕੀਤਾ ਗਿਆ। ਨਤੀਜੇ ਵਜੋਂ ਉਹਦੇ ਕੋਲ ਹੁਣ ਕਾਨੂੰਨੀ ਤੌਰ ਤੇ ਸੰਯੁਕਤ ਰਾਸ਼ਟਰ ਵਿੱਚ ਯਾਨੀ ਕਿ ਅਮਰੀਕਾ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ। ਰਘੂ ਦੇ ਵਕੀਲ ਦੇ ਅਨੁਸਾਰ ਉਸ ਨੂੰ ਰਿਹਾ ਕਰ ਦਿੱਤਾ ਗਿਆ ਸੀ, ਪਰ ਹੁਣ ਉਸ ਨੂੰ ਦੇਸ਼ ਨਿਕਾਲੇ ਦੀ ਸਥਿਤੀ ਦੇ ਅਧੀਨ, ਭਾਵ ਉਸ ਨੂੰ ਕਿਸੇ ਵੀ ਮਾਮੂਲੀ ਅਪਰਾਧ ਲਈ ਤੁਰੰਤ ਦੇਸ਼ ਨਿਕਾਲਾ ਦਿੱਤਾ ਜਾ ਸਕਦਾ ਹੈ। ਹੁਣ ਦੇਖੋ ਗੱਲ ਕਿੱਥੋਂ ਤੁਰੀ ਤੇ ਕਿੱਥੇ ਪਹੁੰਚ ਗਈ। ਜੇ ਉਹ ਤਾਂ ਉੱਥੇ ਤੁਰਿਆ ਫਿਰਦਾ ਸੀ, ਉਹਨੂੰ ਕੋਈ ਪੁੱਛਣ ਵਾਲਾ ਨਹੀਂ ਸੀ, ਤੇ ਜਦੋਂ ਉਹਨੂੰ ਉਸ Perfume ਦੀ ਬੋਤਲ ਜਿਹਦੇ ਉੱਪਰ ਅਫੀਮ ਦਾ ਲੇਬਲ ਲੱਗਾ ਸੀ, ਉਹਦੀ ਗਲਤੀ ਕਰਕੇ ਉਹ ਜੇਲ੍ਹ 'ਚ ਗਿਆ। ਉਹਦੀ ਬੈਕਗ੍ਰਾਉਂਡ ਚੈੱਕ ਕੀਤੀ, ਉਹਦਾ ਵੀਜ਼ਾ ਜਿਹੜਾ ਐਕਸਪਾਇਰ ਨਿਕਲਿਆ। ਹੁਣ ਰਘੂ ਨੇ ਜਿਹੜਾ ਸਥਾਨਕ ਮੀਡੀਆ ਨੂੰ ਵੀ ਦੱਸਿਆ ਕਿ ਜਦੋਂ ਉਹ ਹਿਰਾਸਤ ਵਿੱਚ ਸੀ, ਉਹਦੀ ਪਤਨੀ ਉਸਨੂੰ ਹਰ ਰਾਤ ਫੋਨ ਕਰਦੀ ਸੀ, ਰੋਂਦੀ ਸੀ, ਪਰ ਉਸ ਨੂੰ ਸਭ ਕੁਝ ਹੁਣ ਇਸ ਟਾਈਮ ਜਿਹੜਾ ਹੈਗਾ ਆ ਸਭ ਕੁਝ ਸਹੀ ਨਹੀਂ ਲੱਗ ਰਿਹਾ, ਕਿਉਂਕਿ ਇਸ ਟਾਈਮ ਉਸ ਨੂੰ ਆਈਸ ਵੱਲੋਂ ਜਿਹੜਾ ਆ ਉਹ ਹਿਰਾਸਤ ਵਿੱਚ ਰੱਖਿਆ ਗਿਆ ਤੇ ਉਹਨੂੰ ਇਹ ਪਤਾ ਲੱਗ ਚੁੱਕਿਆ ਕਿ ਉਸ ਨੂੰ ਦੇਸ਼ ਨਿਕਾਲਾ ਦਿੱਤਾ ਜਾ ਸਕਦਾ ਹੈ, ਪਰ ਜਿਸ ਕਾਰਨ ਵੀਜ਼ਾ ਸਮੱਸਿਆ ਪੈਦਾ ਹੋ ਗਈ ਹੈ ਤੇ ਹੁਣ ਉਹਨੇ ਬੇਨਤੀ ਕੀਤੀ ਹੈ ਕਿ ਉਹਦਾ ਵੀਜ਼ਾ ਬਹਾਲ ਕੀਤਾ ਜਾਵੇ। ਹਾਲਾਂਕਿ ਇੱਕ ਛੋਟੀ ਜਿਹੀ ਗਲਤਫਹਿਮੀ ਹੁਣ ਰਘੂ ਅਤੇ ਉਸਦੇ ਪਰਿਵਾਰ ਲਈ ਇੱਕ ਦੁਖਾਂਤ ਵਿੱਚ ਬਦਲ ਚੁੱਕੀ ਹੈ। ਅਸੀਂ ਇਹ ਗੱਲ ਹਮੇਸ਼ਾ ਕਹਿੰਦੇ ਰਹਿੰਦੇ ਹਾਂ ਕਿ ਦੇਖੋ, ਤੁਸੀਂ ਅਮਰੀਕਾ ਵਿੱਚ ਜੇ ਤਾਂ ਵੀਜ਼ੇ ਤੇ ਆਏ ਆ ਜਾਂ ਇਦਾਂ ਕਹਿ ਲਓ ਕਿ ਤੁਸੀਂ ਹਜੇ ਤੁਹਾਡੇ ਕੋਲ ਗ੍ਰੀਨ ਕਾਰਡ ਨਹੀਂ ਹੈ ਜਾਂ ਸਿਟੀਜ਼ਨਸ਼ਿਪ ਨਹੀਂ ਹੈਗੀ, ਵਰਕ ਪਰਮਿਟ ਤੇ ਵੀ ਹੈਗੇ ਆ, ਕਦੇ ਵੀ ਕੋਈ ਇਹੋ ਜਿਹੀ ਭੁਲੇਖਾ ਪਾਊ ਚੀਜ਼ ਆਪਣੇ ਕੋਲ ਯਾਤਰਾ ਕਰਦਿਆਂ ਸਮੇਂ ਜਾਂ ਡਰਾਈਵਿੰਗ ਕਰਦਿਆਂ ਸਮੇਂ ਇਹੋ ਜਿਹੀ ਚੀਜ਼ ਆਪਣੇ ਕੋਲ ਨਾ ਰੱਖੋ ਜਿਹਦੇ ਕਾਰਨ ਤੁਹਾਨੂੰ ਕਿਸੇ ਵੀ ਤਰ੍ਹਾਂ ਕਰਕੇ ਪ੍ਰੋਬਲਮ ਵਿੱਚ ਫਸਾਇਆ ਜਾ ਸਕੇ, ਕਿਉਂਕਿ ਇਸ ਵਕਤ ਵੈਸੇ ਹੀ ਹਾਲਾਤ ਜਿਹੜੇ ਅਮਰੀਕਾ ਦੇ ਵਿੱਚ ਇੱਦਾਂ ਦੇ ਬਣੇ ਹੋਏ ਆ ਕਿ ਇੱਥੇ ਥਾਂ ਥਾਂ ਤੇ ਚੈਕਿੰਗ ਹੋ ਰਹੀ ਹੈ। ਅਰਕਨਸਾਸ ਤਾਂ ਵੈਸੇ ਹੀ ਇਹੋ ਜਿਹਾ ਸੂਬਾ ਹੈਗਾ ਜਿੱਥੇ ਆਈਸ ਵਾਲੇ ਬਹੁਤ ਵੱਡੇ ਪੱਧਰ ਤੇ ਜਾਂਚ ਪੜਤਾਲ ਕਰਦੇ ਹੈਗੇ ਆ। ਹੁਣ ਇਹ ਰਘੂ ਜਿਹੜਾ ਆ, ਇਹ ਭਾਰਤੀ ਮੂਲ ਦਾ ਨੌਜਵਾਨ ਹੈਗਾ ਆ ਤੇ ਇਸ ਟਾਈਮ ਜਿਹੜਾ ਆਈਸ ਦੀ ਗ੍ਰਿਫਤ ਵਿੱਚ ਆ ਤੇ ਦੇਸ਼ ਨਿਕਾਲੇ ਦਾ ਜਿਹੜਾ ਇਸ ਟਾਈਮ ਉਹਦੇ ਤੇ ਦੋਸ਼ ਲੱਗ ਚੁੱਕਿਆ ਆ ਤੇ ਆਉਣ ਵਾਲੇ ਦਿਨਾਂ ਵਿੱਚ ਹੋ ਸਕਦਾ ਕਿ ਇਸ ਨੂੰ ਡਿਪੋਰਟ ਕਰ ਦਿੱਤਾ ਜਾਵੇ। ਹੁਣ ਛੋਟੀ ਜਿਹੀ ਗਲਤੀ ਕਰਕੇ ਇਸ ਨੂੰ ਬੜੇ ਵੱਡੇ ਦੁੱਖ ਦੇ ਵਿੱਚ ਪੈਣਾ ਪੈ ਗਿਆ।
ਚੁਗਾਵਾਂ ਸਾਹਿਬ, ਦੇਖੋ ਅਸਲ ਦੇ ਵਿੱਚ ਕੀ ਹੈ ਕਿ ਉਹ ਜਿਹੜਾ ਕੇਸ ਹੈ ਜਿਹੜਾ Perfume ਵਾਲਾ, ਉਹਦੇ ਵਿੱਚੋਂ ਤਾਂ ਕੋਈ ਚੀਜ਼ ਨਿਕਲੀ ਨਹੀਂ ਹੈਗੀ। ਫਿਰ ਦੇਖੋ ਕੀ ਕਾਰਨ, ਕਿਹੜੀ ਗੱਲੋਂ ਉਹਨੂੰ ਹਿਰਾਸਤ ਦੇ ਵਿੱਚ ਲਿਆ, ਉਹ ਕਾਰਨ ਠੀਕ ਨਹੀਂ ਨਿਕਲੇ ਤੇ ਪਰ ਫਿਰ ਵੀ ਉਹਨੂੰ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਹੈ। ਇਹ ਤੁਸੀਂ ਸਮਝੋ ਕਿ ਇਹ ਬਸ ਹੁਣ ਨਾ ਅੜਿੱਕੇ ਦੇ ਵਿੱਚ ਲਿਆਉਣ ਨੂੰ ਫਿਰਦੇ ਹੈਗੇ ਨੇ ਕਿ ਬੰਦਾ ਜਿਹੜਾ ਹੈਗਾ ਕੋਈ ਵੀ ਇਮੀਗ੍ਰੈਂਟ, ਜੇਕਰ ਸਾਡੇ ਉਹਨੂੰ ਗ੍ਰਿਫਤਾਰ ਕਰ ਲਿਆ ਤਾਂ ਫਿਰ ਕੋਈ ਨਾ ਕੋਈ ਉਹਦੇ ਤੇ ਪੁਰਾਣਾ ਕੇਸ ਕੱਢ ਕੇ ਜਾਂ ਕੋਈ ਨਾ ਕੋਈ ਘੁੰਡੀ ਦੇ ਵਿੱਚ ਫਸਾ ਕੇ ਬਸ ਡਿਪੋਰਟ ਕਰੀਏ, ਤਾਂ ਜੋ ਜਿਹੜੇ ਜਿਸ ਵਾਅਦੇ ਦੇ ਨਾਲ ਟਰੰਪ ਸਾਹਿਬ ਸੱਤਾ ਦੇ ਵਿੱਚ ਆਏ ਨੇ ਉਸ ਨੂੰ ਪੁਗਾਇਆ ਜਾ ਸਕੇ। ਤੇ ਆਪਾਂ ਅਪੀਲ ਵੀ ਕਰਦੇ ਚੱਲਦੇ ਹਾਂ ਕਿ ਭਾਈਓ ਬਚੋ, ਕਿਉਂਕਿ ਕਾਰਨ ਇਹ ਹੈ ਕਿ ਜਿਹੜੇ ਸਾਡੇ ਵੀਰ ਕੁਛ ਨਾ ਕੁਛ ਇਸ ਤਰ੍ਹਾਂ ਦਾ ਆਪਣੇ ਕੋਲ ਰੱਖਦੇ ਨੇ, ਚਾਹੇ ਉਹ ਟਰੱਕ ਵਾਲੇ ਵੀਰ ਨੇ, ਚਾਹੇ ਉਹ ਉਬਰ ਵਾਲੇ ਨੇ, ਬਾਈ ਜੀ ਉਹ ਆਪਣੇ ਕੋਲ ਨਾ ਰੱਖਿਆ ਕਰੋ, ਨਹੀਂ ਤਾਂ ਮੁਸੀਬਤ ਤੁਹਾਨੂੰ ਪੈ ਸਕਦੀ ਹੈਗੀ ਹੈ। ਜੀ ਚੁਗਾਵਾਂ ਸਾਹਿਬ।
ਬਿਲਕੁਲ, ਇਹ ਤਾਂ ਸਾਰਿਆਂ ਵਾਸਤੇ ਨਸੀਹਤ ਹੈ ਕਿ ਇਹ ਕੇਸ ਜਿਹੜਾ ਆ ਇਹ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ ਕਿ ਹੁਣ ਇਹੋ ਜਿਹੀਆਂ ਗੱਲਾਂ ਦੇ ਨਾਲ ਵੀ ਤੁਹਾਨੂੰ ਜਿਹੜਾ ਹੈਗਾ ਆ ਤੁਸੀਂ ਬੁਰੇ ਫਸ ਸਕਦੇ ਆ। ਜਦੋਂ ਤੁਸੀਂ ਡਰਾਈਵ ਕਰਦੇ ਆ, ਜਦੋਂ ਤੁਸੀਂ ਕਿਤੇ ਟਰੈਵਲ ਕਰਦੇ ਆ, ਤੇ ਤੁਸੀਂ ਏਦਾਂ ਦੀ ਕੋਈ ਵੀ ਚੀਜ਼ ਆਪਣੇ ਕੋਲ ਨਾ ਰੱਖੋ ਜਿਹਦੇ ਕਾਰਨ ਤੁਹਾਨੂੰ ਪੁਲਿਸ ਨੂੰ ਤੁਹਾਨੂੰ ਹਿਰਾਸਤ ਵਿੱਚ ਲੈਣਾ ਪਵੇ। ਜਦੋਂ ਤੁਸੀਂ ਇੱਕ ਵਾਰੀ ਹਿਰਾਸਤ ਵਿੱਚ ਜਾਂਦੇ ਆ, ਜੇ ਪੁਲਿਸ ਵਾਲੇ ਤੁਹਾਨੂੰ ਗ੍ਰਿਫਤਾਰ ਕਰ ਲੈਂਦੇ ਆ ਤੇ ਫਿਰ ਅਗਾਂਹ ਵਾਸਤੇ ਉਹ ਤੁਹਾਡਾ ਸਾਰਾ ਕੁਝ ਬੈਕਗ੍ਰਾਉਂਡ ਚੈੱਕ ਕਰਦੇ ਆ। ਜੇ ਤੁਹਾਡੀ ਇੱਕ ਵੀ ਚੀਜ਼ ਤੁਹਾਡੇ ਇਮੀਗ੍ਰੇਸ਼ਨ ਦੇ ਮਾਮਲੇ ਵਿੱਚ ਗਲਤ ਨਿਕਲਦੀ ਹੈ ਤਾਂ ਫਿਰ ਇਹ ਸਿੱਧਾ ਤੁਹਾਨੂੰ ਆਈਸ ਦੇ ਕੋਲ ਜਿਹੜਾ ਫੜਾ ਦਿੰਦੇ ਆ, ਤੇ ਆਈਸ ਵਾਲੇ ਤੁਹਾਨੂੰ ਪਤਾ ਆ ਇੱਕ ਗਲਤੀ ਵੀ ਜਿਹੜੀ ਤੁਹਾਡੀ ਉਹ ਮਾਫ ਨਹੀਂ ਕਰਦੇ। ਜਿਸ ਤਰ੍ਹਾਂ ਹੁਣ ਇਹਦੇ ਵਿੱਚ ਗੁਹਾਰ ਲਾਈ ਜਾ ਰਹੀ ਹੈ ਕਿ ਇਹ ਵੀਜ਼ਾ ਵੈਲਿਡ ਸੀ, ਪਰ ਇੱਕ ਦਫ਼ਤਰੀ ਗਲਤੀ ਕਾਰਨ ਕਰਕੇ ਉਹਦੇ ਵੀਜ਼ੇ ਵਿੱਚ ਇਹ ਪ੍ਰੋਬਲਮ ਸੀ, ਪਰ ਹੁਣ ਤੁਹਾਨੂੰ ਪਤਾ ਆਈਸ ਵਾਲੇ ਕਿੱਥੇ ਮੰਨਦੇ ਆ। ਹੁਣ ਰਘੂ ਨੂੰ ਇਹ ਲੱਗਦਾ ਆ ਕਿ ਉਸ ਟਾਈਮ ਉਹਦਾ ਇਸ ਟਾਈਮ ਜਿਹੜਾ ਉਹਦੇ ਤੇ ਡੈਪੋਟੇਸ਼ਨ ਦੀ ਤਲਵਾਰ ਜਿਹੜੀ ਲਟਕ ਰਹੀ ਹੈ। ਇੱਕ ਛੋਟੀ ਜਿਹੀ ਗਲਤੀ ਆ ਬੈਲ ਮੁਝੇ ਮਾਰ ਵਾਲੀ ਗੱਲ ਹੋ ਗਈ, ਚੰਗਾ ਭਲਾ ਤੁਰਿਆ ਫਿਰਦਾ ਸੀਗਾ ਤੇ ਹੁਣ ਜਦੋਂ ਉਹਨਾਂ ਦੇ ਅੜਿੱਕੇ ਆਇਆ ਤੇ ਉਹਨਾਂ ਨੇ ਸਾਰਾ ਬੈਕਗ੍ਰਾਉਂਡ ਚੈੱਕ ਕਰ ਲਈ ਤੇ ਤੁਹਾਡੀ ਗਲਤੀ ਕਾਰਨ ਕਰਕੇ ਤੁਹਾਨੂੰ ਹੁਣ ਜਿਹੜਾ ਡਿਪੋਰਟ ਹੋਣਾ ਪੈ ਰਿਹਾ। ਭਾਵੇਂ ਉਹਦਾ ਵਿਆਹ ਜਿਹੜਾ ਆ ਇੱਥੇ ਸਿਟੀਜ਼ਨ ਕੁੜੀ ਨਾਲ ਹੋਇਆ ਵੀ ਸੀ, ਪਰ ਇਹ ਗੱਲਾਂ ਜਿਹੜੀਆਂ ਉਹ ਸਾਰੀਆਂ ਮੈਟਰ ਨਹੀਂ ਕਰਦੀਆਂ। ਇਦਾਂ ਦੇ ਕੇਸ ਬੜੇ ਆ ਚੁੱਕੇ ਆ ਕਿ ਜੇ ਤੁਹਾਡਾ ਇੱਥੇ ਵਿਆਹ ਕਿਸੇ ਸਿਟੀਜ਼ਨ ਨਾਲ ਵੀ ਹੋਇਆ ਤਾਂ ਵੀ ਜੇ ਤੁਹਾਡੀ ਕੋਈ ਗਲਤੀ ਨਿਕਲਦੀ ਹੈ ਤੇ ਇਹ ਤੁਹਾਨੂੰ ਇਹ ਕਦੇ ਵੀ ਮਾਫ ਨਹੀਂ ਕਰਦੇ। ਉਹਦੀ ਗਲਤੀ ਦੀ ਸਜ਼ਾ ਸਿੱਧੀ ਸਿੱਧੀ ਇਹ ਹੈ ਕਿ ਤੁਹਾਨੂੰ ਡੈਪੋਟੇਸ਼ਨ ਦਾ ਸਾਹਮਣਾ ਕਰਨਾ ਪਵੇਗਾ।
ਬਿਲਕੁਲ ਜੀ, ਕੋਈ ਵੀ ਗੁੰਜਾਇਸ਼ ਜਿਹੜੀ ਹੈ ਇਹਨਾਂ ਦਿਨਾਂ ਵਿੱਚ ਨਾ ਛੱਡੋ ਤੇ ਆਪਣਾ ਬਚਾਅ ਰੱਖੋ ਤਾਂ ਜੋ ਇਹਨਾਂ ਦੇ ਕਿਤੇ ਅੜਿੱਕੇ ਨਾ ਆ ਜਾਓ। ਇਸ ਵੇਲੇ ਕੋਈ ਕਾਨੂੰਨ ਨਹੀਂ, ਕੋਈ ਦਲੀਲ ਨਹੀਂ, ਬਸ ਠਾਹ ਸੋਟਾ ਡਿਪੋਟੇਸ਼ਨ ਦੇ ਵਿੱਚ ਪਾ ਰਹੇ ਹੈਗੇ ਨੇ। ਇਸ ਕਰਕੇ ਖੁਦ ਜਿਹੜੇ ਸਾਡੇ ਵੀਰ ਨੇ ਆਪਣਾ ਬਚਾਅ ਜੀ ਆਪ ਰੱਖੋ ਜੀ। ਧੰਨਵਾਦ।